ਕਾਫੀ ਟਾਈਮ ਦੀ ਗੱਲ ਹੈ ਜਦੋਂ ਮੈਨੂੰ ਇੱਕ ਅਮੇਲੀਆ ਨਾਮ ਦੀ ਕੁੜੀ ਨੇ ਕਿਹਾ ਸੀ ਕਿ ਤੁਸੀਂ ਮੇਰੀ ਕਹਾਣੀ 'ਤੇ ਵਿਸ਼ਵਾਸ ਨਹੀਂ ਕਰੋਗੇ, ਜੋ ਕੁਝ ਮੈਂ ਤੁਹਾਨੂੰ ਦੱਸ ਰਹੀ ਹਾਂ ਉਹ ਸੱਚ ਹੈ। ਅਕਸਰ ਐਡਿਕਟ ਤੁਹਾਨੂੰ ਕਹਾਣੀ ਦੱਸਣਗੇ, ਤੁਹਾਡੇ 'ਚੋਂ ਸਿੰਪਥੀ ਲੈਣ ਦੀ ਕੋਸ਼ਿਸ਼ ਕਰਨਗੇ ਅਤੇ ਉਹਦਾ ਨਜਾਇਜ਼ ਫਾਇਦਾ ਚੱਕਣ ਦੀ ਕੋਸ਼ਿਸ਼ ਕਰਨਗੇ। ਪਰ ਉਸ ਦਿਨ ਮੈਂ ਦੱਸ ਸਕਦਾ ਸੀਗਾ ਕਿ ਅਮੇਲੀਆ ਨਾਲ ਕੁਝ ਬੁਰਾ ਹੋਇਆ। ਫਿਰ ਅਮੇਲੀਆ ਬੋਲੀ, ਮੇਰੀ ਦਾਦੀ ਦੀ ਮੌਤ ਹੋ ਗਈ ਹੈ, ਮੈਂ ਉਹਨਾਂ ਦੇ ਸੰਸਕਾਰ 'ਤੇ ਜਾਣਾ। ਐਡਿਕਟ ਅਕਸਰ ਤੁਹਾਨੂੰ ਕੋਈ ਕਹਾਣੀ ਦੱਸਣਗੇ, ਤੁਹਾਡੇ ਵਿੱਚੋਂ ਪੈਸਾ ਕੱਢਣ ਦੀ ਕੋਸ਼ਿਸ਼ ਕਰਨਗੇ। ਪਰ ਉਸ ਦਿਨ ਅਮੇਲੀਆ ਨੇ ਮੇਰੇ ਤੋਂ ਕੁਛ ਨਹੀਂ ਮੰਗਿਆ ਅਤੇ ਮੈਂ ਉੱਥੇ ਬੈਠਾ, ਮੈਂ ਦੇਖ ਰਿਹਾ ਸੀਗਾ ਉਹਦੇ ਵੱਲ। ਫਿਰ ਮੈਂ ਉਹਨੂੰ ਕਿਹਾ, ਮੈਨੂੰ ਆਪਣੀ ਦਾਦੀ ਬਾਰੇ ਥੋੜ੍ਹਾ ਹੋਰ ਦੱਸ। ਅਤੇ ਅਮੇਲੀਆ ਬੋਲੀ, ਮੇਰੀ ਦਾਦੀ 65 ਸਾਲਾਂ ਦੀ ਸੀਗੀ ਅਤੇ ਉਹਨੇ ਮੈਨੂੰ ਪਾਲਿਆ ਸੀਗਾ। ਮੇਰੀ ਮਾਂ ਨੇ ਮੈਨੂੰ ਜਨਮ ਦੇਣ ਤੋਂ ਤੁਰੰਤ ਬਾਅਦ ਹਸਪਤਾਲ ਵਿੱਚ ਛੱਡ ਦਿੱਤਾ ਸੀਗਾ। ਸੋਸ਼ਲ ਵਰਕਰ ਨੇ ਮੇਰੀ ਦਾਦੀ ਨੂੰ ਫੋਨ ਕਰਕੇ ਦੱਸਿਆ ਕਿ ਜੇਕਰ ਉਹ ਆ ਕੇ ਦਸਤਖਤ ਨਹੀਂ ਕਰਦੀ ਤਾਂ ਮੈਨੂੰ ਫੋਸਟਰ ਘਰ ਵਿੱਚ ਭੇਜ ਦਿੱਤਾ ਜਾਵੇਗਾ। ਫਿਰ ਉਸਨੇ ਮੇਰੀ ਬੇਟੀ ਨੂੰ ਵੀ 1 ਸਾਲ ਦੀ ਉਮਰ ਤੋਂ ਪਾਲਿਆ। ਅਮੇਲੀਆ ਦੀ ਇੱਕ ਕੁੜੀ ਹੈ ਜੋ 14 ਸਾਲਾਂ ਦੀ ਹੈ ਅਤੇ ਅਮੇਲੀਆ ਦੀ ਕੁੜੀ ਉਹਦੀ 15 ਸਾਲ ਦੀ ਉਮਰ ਵਿੱਚ ਹੋ ਗਿਆ ਸੀ। ਫਿਰ ਮੈਂ ਉਹਨੂੰ ਪੁੱਛਿਆ ਕਿ ਤੇਰਾ ਬਚਪਨ ਕਿਵੇਂ ਦਾ ਸੀਗਾ? ਅਤੇ ਫਿਰ ਅਮੇਲੀਆ ਬੋਲੀ, ਮੇਰਾ ਬਚਪਨ ਦਾਦੀ ਨਾਲ ਬਹੁਤ ਸੋਹਣਾ ਸੀਗਾ, ਜਦੋਂ ਤੱਕ ਮੈਂ ਆਪਣੀ ਮਾਂ ਨੂੰ ਲੱਭਣ ਲਈ ਨਹੀਂ ਤੁਰ ਪਈ। ਉਸ ਗੱਲ ਕਰਕੇ ਹੀ ਮੈਂ ਅੱਜ ਇਹ ਜਗ੍ਹਾ 'ਤੇ ਪਹੁੰਚੀ ਹਾਂ। ਇਹ ਵਿਚਾਰੀ ਔਰਤ ਜਿਹਨੂੰ ਲੱਗਦਾ ਕਿ ਇਹਦਾ ਬਚਪਨ ਬਹੁਤ ਸੋਹਣਾ ਸੀਗਾ, ਅੱਗੇ ਜਾ ਕੇ ਕਲੀਅਰ ਹੋ ਜਾਂਦਾ ਕਿ ਉਹ ਬਹੁਤ ਵੱਡੇ ਭੁਲੇਖੇ ਦੀ ਸ਼ਿਕਾਰ ਹੈ। ਅਤੇ ਫਿਰ ਅੱਗੇ ਅਮੇਲੀਆ ਬੋਲੀ, ਮੈਂ 15 ਸਾਲ ਦੀ ਸੀ ਜਦੋਂ ਮੇਰੀ ਕੁੜੀ ਹੋਈ। ਉਹ ਮੇਰੀ ਆਂਟੀ ਦਾ ਬੁਆਏਫਰੈਂਡ ਸੀ ਜੋ ਮੇਰੇ ਨਾਲ ਰੇਪ ਕਰਦਾ ਰਿਹਾ। ਜੇਕਰ ਮੈਂ ਕੁਝ ਕਹਿੰਦੀ ਤਾਂ ਉਹ ਕਹਿੰਦਾ ਸੀ ਕਿ ਉਹ ਮੇਰੀ ਆਂਟੀ ਨੂੰ ਮਾਰ ਦੇਵੇਗਾ। ਫਿਰ ਮੈਂ ਆਪਣੀ ਮਾਂ ਨੂੰ ਲੱਭਣ ਤੁਰ ਪਈ। ਮੇਰੀ ਮਾਂ ਨੂੰ ਲੱਭਣ ਲਈ ਮੇਰੇ ਕੋਲ $500 ਸੀਗਾ। ਮੈਨੂੰ ਇੱਕ ਹਫ਼ਤਾ ਲੱਗਿਆ ਆਪਣੀ ਮਾਂ ਨੂੰ ਲੱਭਣ ਲਈ। ਮੇਰੇ ਕੋਲ $400 ਰਹਿ ਗਿਆ ਸੀ ਉਦੋਂ ਤੱਕ। ਜਦੋਂ ਮੇਰੀ ਮਾਂ ਨੂੰ ਪੈਸਿਆਂ ਬਾਰੇ ਪਤਾ ਲੱਗਾ, ਉਹਨੇ ਮੇਰੀ ਬਾਂਹ ਵਿੱਚ ਹੈਰੋਇਨ ਦਾ ਟੀਕਾ ਲਾ ਦਿੱਤਾ। 4 ਘੰਟੇ ਵਿੱਚ $400 ਉੜ ਗਿਆ ਅਤੇ ਉਹੀ ਪਹਿਲੀ ਵਾਰ ਸੀ ਜਦੋਂ ਮੈਂ ਹੈਰੋਇਨ ਲਈ। 2 ਹਫ਼ਤੇ ਬਾਅਦ ਮੇਰੀ ਮਾਂ ਨੇ ਹੀ ਮੈਨੂੰ ਇੱਕ ਆਦਮੀ ਕੋਲ ਵੇਚ ਦਿੱਤਾ ਹੈਰੋਇਨ ਲਈ। ਉਹ ਮੇਰੀ ਮਾਂ ਸੀ, ਮੈਂ ਉਸ ਨੂੰ ਪਿਆਰ ਕਰਦੀ ਹਾਂ, ਪਰ ਅਸੀਂ ਕਦੇ ਵੀ ਨੇੜੇ ਨਹੀਂ ਰਹੇ। ਮੇਰੀ ਦਾਦੀ ਉਹੀ ਮੇਰੀ ਅਸਲੀ ਮਾਂ ਸੀ ਅਤੇ ਹੁਣ ਉਹ ਵੀ ਚਲੀ ਗਈ। ਜੇਕਰ ਮੈਂ ਮਰ ਜਾਵਾਂ, ਕਿਸੇ ਨੂੰ ਕੋਈ ਫਰਕ ਨਹੀਂ ਪਵੇਗਾ। ਜਦੋਂ ਮੈਂ ਗੱਲ ਸੁਣੀ, ਮੇਰੇ ਪੈਰਾਂ ਥੱਲੋਂ ਧਰਤੀ ਜਿਹੀ ਖਿਸਕ ਗਈ ਵੀ ਇਹਦਾ ਕੀ ਜਵਾਬ ਦੇ ਸਕਦੇ ਹਾਂ। ਅਤੇ ਫਿਰ ਮੈਂ ਉਹਨੂੰ ਹੌਸਲਾ ਦਿੰਦੇ ਪੁੱਛਿਆ ਕਿ ਉਹਦੀ ਫੈਮਿਲੀ ਵੀ ਹੈਗੀ ਹੈ, ਰਾਈਟ, ਜਿਹੜਾ ਉਹਦੇ ਨਾਲ ਉਹਨੂੰ ਧਿਆਨ ਰੱਖ ਸਕਦੀ ਹੈ, ਉਹਨੂੰ ਪਿਆਰ ਕਰ ਸਕਦੀ ਹੈ। ਅਤੇ ਫਿਰ ਅਮਿਲੀਆ ਨੇ ਮੈਨੂੰ ਦੱਸਿਆ, ਮੈਂ ਆਪਣੇ ਪਰਿਵਾਰ ਵਿੱਚ ਸੁਰੱਖਿਅਤ ਨਹੀਂ। ਮੇਰੇ ਦਾਦੇ ਨੇ ਅਤੇ ਮੇਰੇ ਅੰਕਲ ਨੇ ਮੈਨੂੰ 7 ਸਾਲ ਦੀ ਉਮਰ ਤੋਂ ਰੇਪ ਕਰਨਾ ਸ਼ੁਰੂ ਕਰ ਦਿੱਤਾ ਸੀਗਾ। ਹੈਰੋਇਨ ਇਹ ਸਾਰੀਆਂ ਗੱਲਾਂ ਨੂੰ ਭੁੱਲਣ ਵਿੱਚ ਮੇਰੀ ਮਦਦ ਕਰਦੀ ਹੈ।
ਅਮੇਲੀਆ ਦਾ 7 ਸਾਲ ਦੀ ਉਮਰ ਤੋਂ ਲੈ ਕੇ 15 ਸਾਲ ਦੀ ਉਮਰ ਤੱਕ ਸੈਕਸ਼ੂਅਲ ਅਬਿਊਜ਼ ਹੋਇਆ ਤੇ ਕਰਨ ਵਾਲੇ ਹੀ ਸਾਰੇ ਘਰ ਦੇ ਹੀ ਸੀਗੇ ਜਿਨ੍ਹਾਂ ਨੇ ਕੀਤਾ। ਇਹ ਸਭ ਕੁਝ ਹੁੰਦੇ ਹੋਏ ਵੀ ਉਹ ਆਪਣੇ ਛੋਟੇ ਭਾਈ ਭੈਣ ਦੀ ਰੱਖਿਆ ਕਰ ਰਹੀ ਸੀਗੀ, ਉਹਨਾਂ ਦੀ ਦੇਖਭਾਲ ਕਰ ਰਹੀ ਸੀ। ਫਿਰ ਅੱਗੇ ਅਮੇਲੀਆ ਬੋਲੀ, ਮੈਨੂੰ ਆਪਣੇ ਭਰਾ ਤੇ ਭੈਣ ਨੂੰ ਵੀ ਸੁਰੱਖਿਅਤ ਰੱਖਣਾ ਪਿਆ। ਮੈਂ ਉਹਨਾਂ ਦੋਨਾਂ ਨੂੰ ਬੇਸਮੈਂਟ ਵਿੱਚ ਬੇਬੀ ਫੂਡ ਨਾਲ ਲੁਕਾ ਦਿੰਦੀ ਸੀ। ਜਦੋਂ ਮੈਂ 11 ਸਾਲ ਦੀ ਸੀਗੀ, ਮੈਂ ਆਪਣੇ ਦਾਦੇ ਦੇ ਖਿਲਾਫ ਬੋਲਣ ਦੀ ਕੋਸ਼ਿਸ਼ ਕੀਤੀ, ਪਰ ਉਹ ਮੈਨੂੰ ਕਹਿੰਦਾ ਕਿ ਜੇਕਰ ਮੈਂ ਬੋਲੀ ਤਾਂ ਉਹ ਮੇਰੇ ਭਾਈ ਨਾਲ ਵੀ ਉਹੀ ਕਰੇਗਾ ਜੋ ਮੇਰੇ ਨਾਲ ਹੋ ਰਿਹਾ। ਮੇਰਾ ਭਰਾ ਸਿਰਫ 7 ਸਾਲਾਂ ਦਾ ਸੀਗਾ ਉਦੋਂ। ਤੇ ਫਿਰ ਨੈਚੁਰਲੀ ਮੈਂ ਉਹਨੂੰ ਪੁੱਛਿਆ ਕਿ ਤੁਹਾਡੀ ਦਾਦੀ ਨੇ ਤੁਹਾਡੀ ਸੁਰੱਖਿਆ ਨਹੀਂ ਕੀਤੀ? ਤੇ ਫਿਰ ਉਹਨੇ ਮੈਨੂੰ ਦੱਸਿਆ, ਮੇਰੀ ਦਾਦੀ ਮੇਰੀ ਸੁਰੱਖਿਆ ਨਹੀਂ ਕਰ ਸਕੀ। ਮੇਰੀ ਦਾਦੀ ਉਦੋਂ ਬਹੁਤ ਸ਼ਰਾਬ ਪੀ ਰਹੀ ਸੀ। ਉਹ ਹਰ ਸਵੇਰ ਪੀਣਾ ਸ਼ੁਰੂ ਕਰ ਦਿੰਦੀ ਸੀ। ਉਹ ਮੇਰੀ ਬੇਟੀ ਦੇ ਜਨਮ ਤੱਕ ਸ਼ਰਾਬ ਪੀਂਦੀ ਰਹੀ। ਇਹ ਉਹ ਘਰ ਸੀ ਜਿਸ ਵਿੱਚ ਅਮੇਲੀਆ ਵੱਡੀ ਹੋਈ ਤੇ ਆਪਣੀ ਦਾਦੀ ਨਾਲ ਰਹਿੰਦੀ ਸੀ, ਤੇ ਬੇਸ਼ੱਕ ਉਹਦੀ ਦਾਦੀ ਨਾਲ ਬਹੁਤ ਪਿਆਰ ਕਰਦੀ ਸੀ, ਪਰ ਉਹ ਅਮੇਲੀਆ ਨੂੰ ਇਹਨਾਂ ਸਭ ਕੁਝ ਤੋਂ ਬਚਾ ਨਹੀਂ ਸਕੀ, ਕਿਉਂਕਿ ਉਹ ਆਪਣੀ ਐਡਿਕਸ਼ਨ ਨਾਲ ਲੜ ਰਹੀ ਸੀਗੀ ਸ਼ਰਾਬ ਦੀ। ਤੇ ਇਹ ਕਹਾਣੀ ਵਿੱਚੋਂ ਇੱਕ ਚੀਜ਼ ਕਲੀਅਰ ਹੋ ਜਾਂਦੀ ਹੈ ਕਿ ਅਮੇਲੀਆ ਨੇ ਨਸ਼ਾ ਲੈ ਕੇ ਐਡਿਕਟ ਨਹੀਂ ਬਣੀ, ਪਰ ਉਹਦੀ ਜ਼ਿੰਦਗੀ ਦੇ ਜਿਹੜੇ ਇਵੈਂਟ ਹੋਏ, ਉਹਦੀ ਜ਼ਿੰਦਗੀ ਵਿੱਚ ਜੋ ਕੁਛ ਹੋਇਆ, ਉਹਨੇ ਅਮੇਲੀਆ ਨੂੰ ਪ੍ਰਾਈਮ ਕਰਤਾ ਸੀਗਾ ਨਸ਼ਾ ਲੈਣ ਲਈ। ਤੇ ਉਹਨੇ ਜਿੱਦਾਂ ਦੱਸਿਆ ਵੀ ਹੈ ਕਿ ਉਹ ਹੈਰੋਇਨ ਲੈ ਰਹੀ ਸੀ ਚੀਜ਼ਾਂ ਭੁਲਾਉਣ ਵਾਸਤੇ। ਅਸੀਂ ਐਡਿਕਸ਼ਨ ਬਾਰੇ ਇੱਕ ਬਹੁਤ ਵੱਡੀ ਗਲਤਫਹਿਮੀ ਪਾਲੀ ਬੈਠੇ ਹਾਂ ਕਿ ਨਸ਼ਾ ਲੈਣ ਤੋਂ ਬਾਅਦ ਨਸ਼ੇ ਦੀ ਲੱਤ ਲੱਗਦੀ ਹੈ, ਪਰ ਨਹੀਂ, ਇਹ ਕਹਿਣਾ ਗਲਤ ਹੈ, ਕਿਉਂਕਿ ਜਿਹੜੇ ਤੁਹਾਡੇ ਜ਼ਿੰਦਗੀ ਦੇ ਇਵੈਂਟ ਹੋਏ ਆ ਉਹ ਡਿਕਟੇਟ ਕਰਨਗੇ ਤੁਸੀਂ ਅੱਗੇ ਜਾ ਕੇ ਤੁਹਾਡੀ ਐਡਿਕਸ਼ਨ ਕਿੱਥੇ ਦਿਖੇਗੀ। ਕਈਆਂ ਨੂੰ ਨਸ਼ੇ ਦੀ ਐਡਿਕਸ਼ਨ ਹੈ, ਕਈਆਂ ਨੂੰ ਸੱਟੇ ਦੀ ਐਡਿਕਸ਼ਨ ਹੈ, ਕਈਆਂ ਨੂੰ ਖਾਣ ਦੀ ਐਡਿਕਸ਼ਨ ਹੈ। ਐਡਿਕਸ਼ਨ ਕਿਸੇ ਵੀ ਰੂਪ 'ਚ ਆ ਜਾਏਗੀ, ਪਰ ਐਡਿਕਸ਼ਨ ਪਹਿਲਾਂ ਆਉਂਦੀ ਹੈ ਤੇ ਨਸ਼ਾ ਬਾਅਦ ਵਿੱਚ ਆਉਂਦਾ। ਹਾਰਵਰਡ ਮੈਡੀਕਲ ਸਕੂਲ ਦਾ ਇੱਕ ਸਾਈਕੈਟਰਿਸਟ ਲੈਂਸ ਸਟਰਡਸ, ਉਹਨੇ ਲਿਖਿਆ ਕਿ ਐਡਿਕਸ਼ਨ ਇੱਕ ਦਵਾਈ ਵਾਲੀ ਪ੍ਰੋਬਲਮ ਨਹੀਂ ਹੈਗੀ, ਨਸ਼ੇ ਦੀ ਪ੍ਰੋਬਲਮ ਨਹੀਂ ਹੈਗੀ, ਇਹ ਇੱਕ ਮਨੁੱਖੀ ਪ੍ਰੋਬਲਮ ਹੈ। ਐਡਿਕਸ਼ਨ ਨਸ਼ੇ ਵਿੱਚ ਨਹੀਂ ਹੈਗੀ, ਪਰ ਉਹ ਇਨਸਾਨ ਵਿੱਚ ਹੈ ਜਿਹੜਾ ਨਸ਼ਾ ਵਰਤ ਰਿਹਾ। ਫਿਰ ਇਹ ਸਵਾਲ ਖੜ੍ਹਾ ਹੋ ਜਾਂਦਾ ਕਿ ਐਡਿਕਸ਼ਨ ਹੈ ਕੀ? ਜਿਹੜੀ ਐਡਿਕਸ਼ਨ ਦੀ ਟੈਕਨੀਕਲ ਡੈਫੀਨੇਸ਼ਨ ਹੈ ਉਹ ਹੈਗੀ ਹੈ ਇੱਕ ਉਹ ਆਦਤ ਜੋ ਕੋਈ ਵਿਅਕਤੀ ਵਾਰ-ਵਾਰ ਦੁਹਰਾਉਂਦਾ ਹੋਵੇ, ਚਾਹੇ ਉਹ ਨਸ਼ਾ ਹੋਵੇ ਜਾਂ ਕੋਈ ਹੋਰ ਚੀਜ਼, ਭਾਵੇਂ ਇਹ ਉਸਦੀ ਜ਼ਿੰਦਗੀ ਖਰਾਬ ਕਰ ਰਹੀ ਹੋਵੇ। ਤੇ ਐਡਿਕਸ਼ਨ ਦੇ 4 ਫੀਚਰ ਹੁੰਦੇ ਆ। ਕੋਈ ਆਦਤ ਜਿਸ 'ਚ ਵਿਅਕਤੀ ਹਮੇਸ਼ਾ ਰੁੱਝਿਆ ਰਹਿੰਦਾ, ਉਸ ਆਦਤ ਉੱਤੇ ਵਿਅਕਤੀ ਕੰਟਰੋਲ ਨਹੀਂ ਰੱਖ ਸਕਦਾ, ਨੁਕਸਾਨ ਦੇ ਬਾਵਜੂਦ ਵੀ ਆਦਤ ਨੂੰ ਛੱਡ ਨਹੀਂ ਸਕਦਾ। ਜੇਕਰ ਉਹ ਆਦਤ ਤੁਰੰਤ ਉਪਲਬਧ ਨਹੀਂ ਹੁੰਦੀ ਤਾਂ ਉਹ ਚਿੜਚਿੜਾ ਜਾਂ ਬੇਚੈਨ ਮਹਿਸੂਸ ਕਰਦਾ ਹੈ। Bruce Alexander Simon Fraser University ਦਾ ਸਾਇੰਟਿਸਟ ਸੀਗਾ ਤੇ ਉਹਨੇ 1980-81 ਵਿੱਚ ਦੱਸ ਦਿੱਤਾ ਸੀਗਾ ਕਿ ਜਾਨਵਰਾਂ ਨੂੰ ਜੇ ਤਣਾਅ ਤੇ ਕੈਦ ਵਿੱਚ ਰੱਖੀਏ ਤਾਂ ਉਹ ਨਸ਼ਾ ਵਰਤਣਗੇ।
ਤੇ ਉਹਨਾਂ ਨੇ ਫਿਰ ਇੱਕ ਐਕਸਪੈਰੀਮੈਂਟ ਕੀਤਾ ਸੀਗਾ। ਐਕਸਪੈਰੀਮੈਂਟ ਦਾ ਨਾਮ ਸੀ ਰੈਟ ਪਾਰਕ। ਉਹਨਾਂ ਨੇ ਇੱਕ ਵੱਡਾ ਸਾਰਾ ਪਾਰਕ ਬਣਾਇਆ ਚੂਹਿਆਂ ਵਾਸਤੇ। ਨੀਅਰਲੀ 300-400 ਮੀਟਰ ਵਿੱਚ ਪਾਰਕ ਜਿਹਾ ਬਣਾਇਆ ਸੀ ਉਹਨਾਂ ਨੇ। 16 ਤੋਂ 20 ਚੂਹੇ ਸੀਗੇ ਉਹਦੇ ਵਿੱਚ, ਮੇਲ ਤੇ ਫੀਮੇਲ ਦੋਨੇ। ਤੇ ਪਾਰਕ ਉਹਨਾਂ ਨੇ ਵਧੀਆ ਬਣਾਇਆ ਸੀ ਤਾਂ ਕਿ ਜਿਹੜੇ ਚੂਹੇ ਅੰਦਰ ਰਹਿ ਰਹੇ ਆ, ਉਹਨਾਂ 'ਤੇ ਕੋਈ ਸਟ੍ਰੈਸ ਨਾ ਹੋਵੇ, ਉਹਨਾਂ ਨੂੰ ਐਂ ਨਾ ਫੀਲ ਹੋਵੇ ਕਿ ਉਹ ਕੈਦ ਵਿੱਚ ਆ। ਤੇ ਉਹਨਾਂ ਨੇ ਇੱਕ ਬਣਾਈ ਟਨਲ, ਜਿਹਦੇ ਐਂਡ 'ਤੇ ਜਾ ਕੇ ਸੀਗਾ ਖਾਣਾ। ਉੱਥੇ ਇੱਕ ਤਾਂ ਲਿਕੁਇਡ ਸੀਗਾ ਜਿਹੜਾ ਨਾਰਮਲ ਲਿਕੁਇਡ ਹੈ, ਪਾਣੀ, ਤੇ ਇੱਕ ਲਿਕੁਇਡ ਸੀਗਾ ਮੋਰਫੀਨ ਵਾਲਾ, ਨਸ਼ੇ ਵਾਲਾ। ਤੇ ਉਹਨਾਂ ਨੇ ਨੋਟਿਸ ਕੀਤਾ ਕਿ ਚੂਹੇ ਨਸ਼ਾ ਕਰ ਨਹੀਂ ਰਹੇ ਸੀਗੇ ਉੱਥੇ, ਮੋਰਫੀਨ ਨਹੀਂ ਵਰਤ ਰਹੇ ਸੀਗੇ, ਚੂਹੇ ਸਿਰਫ ਨਾਰਮਲ ਪਾਣੀ ਪੀ ਰਹੇ ਸੀਗੇ। ਤੇ ਉਹਨਾਂ ਨੇ ਬਾਹਰ ਦੂਜੇ ਚੂਹਿਆਂ ਨੂੰ ਇੱਕ ਹੋਰ ਐਕਸਪੈਰੀਮੈਂਟ ਵਿੱਚ ਬਹੁਤ ਜ਼ਿਆਦਾ ਮੋਰਫੀਨ ਦਿੱਤੀ ਉਹਨਾਂ ਨੂੰ, ਫਿਰ ਉਹਨਾਂ ਨੇ ਰੈਟ ਪਾਰਕ ਵਿੱਚ ਛੱਡਤਾ। ਜਿਹੜੇ ਚੂਹੇ ਨੇ ਪਹਿਲਾਂ ਮੋਰਫੀਨ ਕਰ ਰਹੇ ਸੀ, ਉਹ ਮੋਰਫੀਨ ਕਰਨਾ ਹਟ ਗਏ, ਨਾਰਮਲ ਪਾਣੀ ਪੀਣ ਲੱਗ ਗਏ। ਤੇ ਇੱਥੋਂ ਆਹ ਗੱਲ ਕਲੀਅਰ ਹੋ ਜਾਂਦੀ ਹੈ ਕਿ ਜੇ ਤੁਹਾਡਾ ਵਾਤਾਵਰਣ, ਤੁਹਾਡਾ ਐਨਵਾਇਰਮੈਂਟ ਸਟ੍ਰੈਸ ਫਰੀ ਹੈਗਾ, ਤੁਸੀਂ ਨਾਰਮਲ ਜ਼ਿੰਦਗੀ ਜੀ ਰਹੇ ਹੋ, ਤਾਂ ਤੁਸੀਂ ਮੋਰਫੀਨ ਨਹੀਂ ਵਰਤ ਰਹੇ, ਐਟਲੀਸਟ ਚੂਹੇ ਨਹੀਂ ਵਰਤ ਰਹੇ ਸੀ ਮੋਰਫੀਨ। ਤੇ ਉਹਨੇ ਇੱਕ ਹੋਰ ਚੀਜ਼ ਨੋਟਿਸ ਕੀਤੀ, ਜਿਹੜੇ ਚੂਹਿਆਂ ਨੂੰ ਕੈਦ ਵਿੱਚ ਰੱਖਿਆ ਸੀਗਾ, ਉਹ ਲਗਭਗ 20 ਗੁਣਾ ਜ਼ਿਆਦਾ ਮੋਰਫੀਨ ਵਾਲਾ ਪਾਣੀ ਪੀ ਰਹੇ ਸੀਗੇ। ਤਾਂ ਜੇ ਤਣਾਅ ਤੇ ਕੈਦ ਹੈਗਾ ਤਾਂ ਉਹ ਨਸ਼ਾ ਜ਼ਿਆਦਾ ਕਰ ਰਹੇ ਸੀ। ਤਾਂ ਜਦੋਂ ਹੁਣ ਆਪਾਂ ਸਾਰੀਆਂ ਗੱਲਾਂ ਦਾ ਤੱਤ ਕੱਢ ਲੈਂਦੇ ਹਾਂ, ਤਾਂ ਸੱਚ ਇਹ ਨਹੀਂ ਕਿ ਨਸ਼ੇ ਦੇ ਵਿੱਚ ਕੋਈ ਇਹੋ ਜਿਹੀ ਤਾਕਤ ਹੈ ਜਿਹੜਾ ਉਹ ਨਸ਼ੇ ਦੀ ਲੱਤ ਲਾਉਂਦਾ, ਪਰ ਸੱਚਾਈ ਇਹ ਹੈ ਕਿ ਜਿਹੜਾ ਵਾਤਾਵਰਣ ਹੈ, ਤਣਾਅ ਹੈਗਾ, ਇਕੱਲਾਪਣ ਹੈਗਾ, ਇਹ ਚੀਜ਼ਾਂ ਸਾਰੀਆਂ ਇਕੱਠੀਆਂ ਹੋ ਕੇ ਬੰਦੇ ਦੇ ਅੰਦਰ ਇੱਕ ਐਡਿਕਸ਼ਨ ਤਿਆਰ ਕਰਦੀਆਂ ਤੇ ਜਿਹਦੇ ਕਰਕੇ ਬੰਦਾ ਨਸ਼ਾ ਕਰਦਾ।